ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਇਸਲਾਮ ਧਰਮ ਦੇ ਵਿੱਚ ਜਾਂ ਮੁਸਲਮਾਨ ਭੈਣ ਭਰਾ ਦੇ ਵਿੱਚ ਸ਼ਾਦੀ ਕਿਉਂ ਹੋ ਜਾਂਦੀ ਹੈ। ਵੀਰੋ, ਇਹ ਗੱਲ ਮੈਨੂੰ ਵੀ ਬਹੁਤ ਬੁਰੀ ਲੱਗੀ ਹੈ, ਲੇਕਿਨ ਪਹਿਲੇ ਅਸੀਂ ਵੀਡੀਓ ਦੇਖਾਂਗੇ, ਕਥਾ ਸੁਣਨੇ ਆ, ਦੇਖਦੇ ਹਾਂ ਸੰਤ ਸਿੰਘ ਮਸਕੀਨ ਹੁਣੀ ਕੀ ਕਹਿ ਰਿਹਾ, ਫਿਰ ਵੀਰੋ ਮੈਂ ਵੀ ਦਲਾਇਲ ਦਵਾਂਗਾ ਤੇ ਅਗਰ ਸੰਤ ਸਿੰਘ ਮਸਕੀਨਾਂ ਦੀ ਕੋਈ ਗਲਤ ਹੋਏਗੀ ਗੱਲ ਤੇ ਉਸ ਤੇ ਫਿਰ ਵੀਰੋ ਮੈਂ ਵੀ ਉਸ ਦਾ ਵਿਰੋਧ ਵੀ ਕਰਾਂਗਾ ਤੇ ਪੂਰਾ ਮੈਂ ਦਲਾਇਲ ਦੇ ਨਾਲ ਉਸ ਨੂੰ ਸਾਬਤ ਵੀ ਕਰਾਂਗਾ। ਸੋ ਚੱਲ ਕੇ ਵੀਰੋ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਭਾਈ ਸਾਹਿਬ ਕਹਿੰਦੇ ਨੇ ਜੋ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ ਤੇ ਜੋ ਸਿੱਖ ਤੇ ਸਿੱਖ ਦਾ ਰਿਸ਼ਤਾ ਹੈ, ਭਾਈ ਸਾਹਿਬ ਕਹਿੰਦੇ ਨੇ ਮੈਂ ਦਾਦਕਿਆਂ ਦੇ, ਨਾਨਕਿਆਂ ਦੇ, ਸਹੁਰਿਆਂ ਦੇ ਸਾਰੇ ਰਿਸ਼ਤੇ ਸਦਕੇ ਕਰਦਾ, ਕੁਰਬਾਨ ਕਰਦਾ। ਇਹ ਕੀ ਹੁੰਦਾ? ਕੁਝ ਵੀ ਨਹੀਂ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ। ਦੋ ਰਿਸ਼ਤੇ ਖੂਨ ਦੇ ਰਿਸ਼ਤੇ ਨਹੀਂ ਨੇ, ਵਿਚਾਰ ਦੇ ਰਿਸ਼ਤੇ ਨੇ। ਸਿੱਖ ਤੇ ਗੁਰੂ, ਸਿੱਖੀ ਸਿੱਖਿਆ ਗੁਰੂ ਵਿਚਾਰ। ਜੋ ਗੁਰੂ ਦੇ ਵਿਚਾਰ ਨੇ ਉਹ ਮੇਰੇ ਵਿਚਾਰ ਹੋ ਜਾਣ, ਜੋ ਗੁਰੂ ਦੀ ਸੋਚਣੀ ਉਹ ਮੇਰੀ ਸੋਚਣੀ ਹੋ ਜਾਏ, ਜੋ ਗੁਰੂ ਦਾ ਸੁਭਾਅ ਮੇਰਾ ਸੁਭਾਅ ਹੋ ਜਾਏ, ਤੇ ਸਿੱਖ ਗੁਰੂ ਇੱਕ ਹੋ ਜਾਂਦਾ। ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਹੈ ਇਹ ਮੇਰਾ ਆਪਣਾ ਹੀ ਰੂਪ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਇਹ ਸੁਭਾਅ ਦਾ ਰਿਸ਼ਤਾ ਹੈ, ਵਿਚਾਰਾਂ ਦੀ ਸਾਂਝ ਦਾ ਰਿਸ਼ਤਾ ਹੈ। ਦੂਸਰਾ ਰਿਸ਼ਤਾ ਜਿਸ ਤੋਂ ਨਾਨਕੇ, ਦਾਦਕੇ, ਸਹੁਰੇ ਸਾਰੇ ਜਨਮ ਲੈਂਦੇ ਨੇ, ਪਤੀ ਪਤਨੀ ਦੇ ਰਿਸ਼ਤੇ ਨੂੰ ਖੂਨ ਦਾ ਰਿਸ਼ਤਾ ਨਹੀਂ ਮੰਨਿਆ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਤੇ ਆਨੰਦ ਕਾਰਜ ਹੋ ਰਿਹਾ, ਭਾਵੇਂ ਕਹਿੰਦੇ ਨੇ ਅੱਜ ਤੋਂ ਇਹ ਖੂਨ ਦੇ ਰਿਸ਼ਤੇ 'ਚ ਵਿਵਸਥ ਹੋਣ ਲੱਗੇ ਨੇ, ਹੁਣ ਕਿੱਥੇ ਇੱਕ ਹੈ, ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ। ਬਲਕਿ ਇੱਕ ਖੂਨ ਦੇ ਵਿੱਚ ਪਤੀ ਪਤਨੀ ਦੇ ਰਿਸ਼ਤੇ ਬਣਾਉਣ ਦੀ ਭਾਰਤ ਨੇ ਮਨਾਹੀ ਕੀਤੀ ਹੋਈ ਹੈ, ਰਿਸ਼ੀ ਮੁਨੀਆਂ ਨੇ ਮਨਾਹੀ ਕੀਤੀ ਹੋਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਹੀਂ, ਭਾਰਤ ਦੇ ਜਿਤਨੇ ਅਪੰਗ ਬੱਚੇ ਨੇ ਨਾ, ਦਿਮਾਗੀ ਤੌਰ ਤੇ ਜਾਂ ਅੱਖਾਂ ਠੀਕ ਨਹੀਂ, ਟੇਢੇ ਮੇਢੇ ਨੇ ਜਾਂ ਲੱਤਾਂ ਸੁੰਨ ਨੇ, ਇਹਨਾਂ ਦੇ ਸੁਭਾਵਿਕ ਹੁਣ ਗੱਲ ਆ ਗਈ ਹੈ, ਸੱਤਰ ਫੀਸਦੀ ਬੱਚੇ ਮੁਸਲਮਾਨਾਂ ਦੇ ਨੇ, ਬਾਕੀ ਕ੍ਰਿਸਚਨ, ਹਿੰਦੂ ਤੇ ਥੋੜ੍ਹੇ ਜਿਹੇ ਸਿੰਘਾਂ ਦੇ ਨੇ। ਇਸ ਦੀ ਖੋਜ ਹੋਈ, ਐਸਾ ਕਿਉਂ, ਐਸਾ ਕਿਉਂ? ਘਰ ਘਰ ਜਾ ਕੇ ਪੜਤਾਲ ਹੋਈ ਖਾਣ ਪਾਣ ਦੀ ਵੀ, ਕੀ ਖਾਂਦੇ ਹੋ, ਕੀ ਪਹਿਨਦੇ ਹੋ। ਮੈਨੂੰ ਤੇ ਪਤਾ ਨਹੀਂ ਸੀ, ਮੈਂ ਬੰਬੇ ਉਹਨਾਂ ਦਿਨਾਂ 'ਚ ਕਥਾ ਕਰ ਰਿਹਾ ਸੀ, ਇਹ ਟੋਲਾ ਡਾਕਟਰਾਂ ਦਾ ਘਰ ਘਰ ਪਹੁੰਚ ਰਿਹਾ ਸੀ ਤੇ ਦਾਸ ਨਾਲ ਦੋ ਤਿੰਨ ਜਥੇ ਸਨ, ਚਾਰ ਪੰਜ ਕਮਰਿਆਂ 'ਚ ਅਸੀਂ ਠਹਿਰੇ ਗੁਰਦੁਆਰੇ ਦੀ ਧਰਮਸ਼ਾਲਾ ਭਾਈ ਜੋਗਾ ਸਿੰਘ ਦਰਬਾਰ ਦੀ। ਤੇ ਮੈਨੂੰ ਆ ਕੇ ਕਹਿਣ ਲੱਗੇ, ਗਿਆਨੀ ਜੀ ਤੁਹਾਡੇ ਨਾਲ ਜਿਤਨੇ ਸਾਥੀ ਨੇ ਅਸੀਂ ਇਹਨਾਂ ਦਾ ਖਾਣ ਪਾਣ ਲਿਖਣਾ ਹੈ। ਮੈਂ ਕਿਹਾ ਪਹਿਲੇ ਮੈਨੂੰ ਕਾਰਨ ਦੱਸੋ, ਇਹ ਅਚਾਨਕ ਐਸਾ ਕਿਉਂ? ਕਹਿਣ ਲੱਗੇ ਇਸ ਕਰਕੇ ਖੋਜ ਰਹੇ ਹਾਂ।
ਪਤਾ ਹੈ ਸਾਲ ਬਾਅਦ ਖੋਜਣ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ, ਉਹਨਾਂ ਨੇ ਆਪਣਾ ਫੈਸਲਾ ਕੀ ਦਿੱਤਾ? ਕਿਉਂਕਿ ਬਹੁਤ ਸਾਰੇ ਰਿਸ਼ਤੇ ਇੱਕੋ ਹੀ ਖੂਨ ਦੇ 'ਚ ਹੋ ਜਾਂਦੇ ਨੇ ਔਰ ਇਹ ਮੇਲ ਨਹੀਂ ਖਾਂਦੀ, ਕੁਦਰਤ ਦੇ ਮੁਤਾਬਕ ਨਹੀਂ ਹੈ, ਇਸ ਵਾਸਤੇ ਬੱਚੇ ਅਪੰਗ ਹੁੰਦੇ ਨੇ। ਫਿਰ ਮੈਂ ਕੁਝ ਸਿੱਖ ਘਰਾਣੇ ਦੇਖੇ ਜਿੱਥੇ ਇੱਕ ਖੂਨ ਦੇ ਚ ਰਿਸ਼ਤੇ ਹੋਏ ਨੇ, ਠੀਕ ਨਹੀਂ ਹੈ ਸਿਲਸਿਲਾ, ਇਹ ਵੀ ਮੈਂ ਅਰਜ਼ ਕਰਦਾ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਖੂਨ ਇੱਕ ਕਿੱਥੇ? ਪਤੀ ਪਤਨੀ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਖੂਨ ਦਾ ਰਿਸ਼ਤਾ ਨਹੀਂ ਮੰਨਦੀ। ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਮੂਰਤੀਆਂ ਤੇ ਦੋ ਨੇ, ਜੋਤ ਇੱਕ ਹੈ। ਜੋਤ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਜੋਤ ਹੈ। ਤੋ ਭਾਵ ਵਿਚਾਰ ਇੱਕ ਹੋ ਗਏ, ਸੋਚਣੀ ਇੱਕ ਹੋ ਗਈ, ਯਾਦਾਂ ਇੱਕ ਹੋ ਗਈ। ਸਾਰੀ ਜ਼ਿੰਦਗੀ ਇੱਕੋ ਹੀ ਘਰ ਦੇ ਵਿੱਚ ਪਤੀ ਪਤਨੀ ਰਹੇ ਨੇ, ਵਿਚਾਰ ਇੱਕ ਨਹੀਂ ਨੇ, ਭਾਵੇਂ ਬੱਚੇ ਵੀ ਹੋਏ, ਪਾਲਣਾ ਵੀ ਕੀਤੀ, ਪਰ ਗੁਰੂ ਅਮਰਦਾਸ ਜੀ ਕਹਿੰਦੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨੇ, ਨਹੀਂ ਕਹਿੰਦੇ। ਧੰਨ ਫਿਰ ਇਹ ਨਾ ਆਖੀਆਂ, ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ। ਕਿਉਂ? ਬੱਚੇ ਵੀ ਹੋਏ ਨੇ, ਪਾਲਣਾ ਵੀ ਕੀਤੀ, ਇਕੱਠੇ ਰਹਿ ਰਹੇ ਨੇ ਦਸ ਵੀਹ ਸਾਲ ਤੋਂ, ਜ਼ਿੰਦਗੀ ਲੰਘਾ ਦਿੱਤੀ ਹੈ, ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ? ਮਹਾਰਾਜ ਕਹਿੰਦੇ ਧੰਨ ਫਿਰ ਇਹ ਨਾ ਆਖੀਆਂ ਬਹਿਨ ਇਕੱਠੇ, ਭਾਵੇਂ ਇਕੱਠੇ ਰਹਿੰਦੇ ਪਏ ਨੇ, ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਏ। ਏਕ ਜੋਤ ਦੋਏ ਮੂਰਤੀ ਧੰਨ ਫਿਰ ਕਹੀਏ ਸੋਏ। ਜੋਤ ਇੱਕ ਹੋ ਗਈ ਹੈ, ਵਿਚਾਰਾਂ ਦੀ ਸਾਂਝ ਹੈ, ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ, ਸੰਬੰਧ ਜੁੜੇ ਨੇ ਇਸ ਤਰ੍ਹਾਂ ਦੇ, ਆਂਤਰਿਕ ਸੰਬੰਧ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਸੰਸਾਰਿਕ ਜਗਤ ਵਿੱਚ ਪਤੀ ਪਤਨੀ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਦੋ ਮਨ ਕਿਧਰੇ ਇੱਕ ਹੋ ਸਕਦੇ ਨੇ, ਦੋ ਮਿੱਤਰਾਂ ਦੇ ਮਨ ਇੱਕ ਹੋ ਸਕਦੇ ਨੇ, ਪਿਓ ਪੁੱਤਰ ਦੇ ਕਿਧਰੇ ਮਨ ਇੱਕ ਹੋ ਸਕਦੇ ਨੇ, ਪਤੀ ਪਤਨੀ ਦੇ ਮਨ ਕਿਧਰੇ ਇੱਕ ਹੋ ਸਕਦੇ ਨੇ। ਇਹਨੂੰ ਕਹਿੰਦੇ ਨੇ ਸੁਭਾਅ ਦਾ ਰਿਸ਼ਤਾ। ਫਲਾਣੇ ਨਾਲ ਖੂਨ ਤੇ ਮੇਲ ਨਹੀਂ ਖਾਂਦਾ, ਸੁਭਾਅ ਮੇਲ ਖਾਂਦਾ, ਵਿਚਾਰ ਮੇਲ ਖਾਂਦੇ ਨੇ। ਜਿੱਥੇ ਦੋ ਵਿਚਾਰਾਂ ਦਾ ਆਪਸ ਦੇ ਸੁਮੇਲ ਹੋਵੇ, ਮੇਲ ਖਾਵਨ, ਪਿਆਰ ਦਾ ਜਨਮ ਉੱਥੇ ਹੀ ਆਉਂਦਾ ਹੈ। ਤੇ ਦੂਸਰਾ ਨੁਕਤਾ ਵੀ ਸੁਣ ਲੈਣਾ, ਜਿੱਥੇ ਪਿਆਰ ਹੈ ਐਤਬਾਰ ਉੱਥੇ ਹੀ ਹੋਵੇਗਾ, ਨਹੀਂ ਤੇ ਸ਼ੱਕ ਬਣਿਆ ਰਹੇਗਾ।
ਜਿਸ ਨਾਲ ਪਿਆਰ ਹੈ, ਐਤਬਾਰ ਵੀ ਉਸੇ ਤੇ ਹੀ ਹੋਵੇਗਾ, ਦੂਸਰੇ ਤੇ ਨਹੀਂ। ਜਿੱਥੇ ਐਤਬਾਰ ਹੈ, ਸਦਾਚਾਰ ਵੀ ਉੱਥੇ ਹੀ ਹੋਵੇਗਾ। ਔਰ ਧਾਰਮਿਕ ਗਿਆਨੀ ਕਹਿੰਦੇ ਨੇ ਜਿੱਥੇ ਸਦਾਚਾਰ ਹੈ, ਨਿਰੰਕਾਰ ਦੀਆਂ ਸਾਰੀਆਂ ਬਰਕਤਾਂ ਵੀ ਉੱਥੇ ਹੀ ਆਉਂਦੀਆਂ, ਸਾਰੀਆਂ ਖੁਸ਼ੀਆਂ ਵੀ ਉੱਥੇ ਹੀ ਆਉਂਦੀਆਂ। ਤਨ ਹਰ ਇੱਕ ਦੇ ਅਲੱਗ-ਅਲੱਗ ਨੇ, ਦੋ ਭਰਾਵਾਂ ਦੇ ਤਨ ਵੀ ਅਲੱਗ-ਅਲੱਗ ਨੇ। ਆਤਮਾ ਸਾਰੇ ਜਗਤ ਦੀ ਇੱਕੋ ਹੈ। ਕੀੜੀ ਦੇ ਅੰਦਰ, ਹਾਥੀ ਦੇ ਅੰਦਰ, ਸੂਰਜ ਦੇ ਅੰਦਰ, ਜ਼ਮੀਨ ਦੇ ਅੰਦਰ, ਮਨੁੱਖ ਦੇ ਅੰਦਰ, ਪਸ਼ੂ ਪੰਖੀਆਂ ਦੇ ਅੰਦਰ, ਬਨਸਪਤੀ ਦੇ ਅੰਦਰ ਜੋ ਪਰਮ ਚੇਤਨਾ ਹੈ ਉਹ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿਲੋ ਆਦਮ, ਏਕ ਅਖੰਡਤ ਬਸੇ ਅਨਾਦਮ। ਆਤਮਾ ਸਾਰਿਆਂ ਦੇ ਚ ਇੱਕੋ ਹੈ, ਸਭ ਆਤਮਾ ਦੇ ਚ ਨੇ। ਤਨ ਸਾਰਿਆਂ ਦੇ ਅਲੱਗ-ਅਲੱਗ ਨੇ, ਮਨ ਵੀ ਸਾਰਿਆਂ ਦੇ ਅਲੱਗ-ਅਲੱਗ ਨੇ, ਪਰ ਕਿਧਰੇ ਦੋ ਮਨ ਇੱਕ ਹੋ ਸਕਦੇ, ਇੱਕ ਹੋ ਸਕਦੇ ਨੇ। ਇਸ ਸਤਸੰਗ ਦਾ ਮਤਲਬ ਕੀ ਅਸੀਂ ਗੁਰੂ ਨਾਲ ਸਹਿਮਤ ਹੋ ਜਾਈਏ, ਗੁਰੂ ਦੇ ਵਿਚਾਰ ਨਾਲ ਸਹਿਮਤ ਹੋ ਜਾਈਏ, ਗੁਰੂ ਦੀ ਸੋਚਣੀ ਨਾਲ ਸਹਿਮਤ ਹੋ ਜਾਈਏ। ਜਿੰਨੇ ਚਿਰ ਤੱਕ ਸਹਿਮਤ ਨਹੀਂ, ਉਨੇ ਚਿਰ ਤੱਕ ਸਿੱਖ ਵੀ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਵਿਚਾਰ ਮੁਤਾਬਕ। ਸਿੱਖ ਕੌਣ? ਜੋ ਜੀ ਰਿਹਾ ਗੁਰੂ ਦੀ ਸਮਝ ਦੇ ਮੁਤਾਬਕ। ਫਿਰ ਭਾਈ ਗੁਰਦਾਸ ਜੀ ਇਹ ਕਹਿੰਦੇ ਨੇ, ਜਿਹੜਾ ਗੁਰੂ ਨੂੰ ਯਾਦ ਕਰਦਾ ਹੈ ਇੱਕ ਦਫਾ, ਫਿਰ ਗੁਰੂ ਉਸ ਨੂੰ ਕਰੋੜ ਦਫਾ ਯਾਦ ਕਰਦਾ ਹੈ। ਇਸ ਤਰ੍ਹਾਂ ਗਹਿਰਾ ਸੰਬੰਧ ਜੁੜ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਨੇ ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ, ਕਰੋੜਾਂ ਕਦਮ ਗੁਰੂ ਆਪ ਚੱਲੇਗਾ। ਇਹ ਗੱਲ ਦੋਵੇਂ ਪਾਸੇ ਬਣਦੀ ਹੈ। ਭੀੜ ਦੇ ਵਿੱਚ ਬੱਚੇ ਦਾ ਹੱਥ ਛੁੱਟ ਗਿਆ ਮਾਂ ਤੋਂ, ਬਹੁਤ ਵੱਡੇ ਮੇਲ ਵਿੱਚ, ਹੁਣ ਰੋਂਦਾ ਪਿਆ, ਮਾਂ ਮਾਂ ਪੁਕਾਰਦਾ ਪਿਆ, ਪਰ ਮਾਂ ਵੀ ਰੋ ਰਹੀ ਹੈ, ਉਹ ਵੀ ਲੱਭ ਰਹੀ ਹੈ। ਇੱਕ ਤਰਫ ਗੱਲ ਨਹੀਂ ਹੈ, ਦੋਵੇਂ ਤਰਫ ਗੱਲ ਹੈ। ਹੁਣ ਇਹ ਮੇਲਾ ਬੱਚੇ ਨੂੰ ਨਹੀਂ ਚੰਗਾ ਲੱਗਦਾ, ਰੰਗ ਤਮਾਸ਼ੇ ਨਹੀਂ ਚੰਗੇ ਲੱਗਦੇ, ਮਾਂ ਖੋ ਗਈ। ਰੋ ਰਿਹਾ ਮਾਂ ਲਈ, ਲੱਭ ਰਿਹਾ ਮਾਂ ਨੂੰ, ਪਰ ਰੋ ਰਹੀ ਹੈ ਮਾਂ, ਉਹ ਵੀ ਲੱਭ ਰਹੀ ਹੈ। ਭਾਈ ਗੁਰਦਾਸ ਕਹਿੰਦੇ ਜਿਸ ਦਿਨ ਤੂੰ ਤਲਾਸ਼ ਕਰੇਗਾ, ਤੂੰ ਯਾਦ ਕਰੇਗਾ, ਕਰੋੜਾਂ ਗੁਣਾ ਵੱਧ ਪਰਮਾਤਮਾ ਤੈਨੂੰ ਯਾਦ ਕਰੇਗਾ। ਇਹ ਧਾਰਮਿਕ ਸੰਬੰਧ ਗੁਰੂ ਨਾਲ ਸਰੀਰ ਦਾ ਤੇ ਬਣ ਹੀ ਨਹੀਂ ਸਕਦਾ, ਗੁਰੂ ਸਰੀਰ ਹੈ ਵੀ ਨਹੀਂ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਵਿਚਾਰ ਹੈ, ਗੁਰੂ ਸ਼ਬਦ ਹੈ। ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਗੁਰੂ ਦਰ ਹੈ, ਪਰਮਾਤਮਾ ਘਰ ਹੈ। ਇਸੇ ਵਾਸਤੇ ਅਸੀਂ ਕਹਿੰਦੇ ਗੁਰੂ ਦੁਆਰਾ, ਦੁਆਰਾ ਦਰਵਾਜ਼ਾ।
ਪਰਮਾਤਮਾ ਘਰ ਹੈ, ਗੁਰੂ ਦਰ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਪ੍ਰਕਰਨ ਅਲੱਗ ਹੋ ਜਾਏਗਾ, ਖੁਲਾਸਾ ਕਿਸੇ ਵਕਤ ਫਿਰ ਕਰਾਂਗੇ। ਪਰ ਇਤਨਾ ਮੈਂ ਅਰਜ਼ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਤੇ ਘਰ ਦੇ ਵਿੱਚ ਜਾਣਾ ਹੈ ਪਹਿਲੇ ਤੇ ਦਰ ਤੇ ਆਉਣਾ ਪਏਗਾ, ਪਰਮਾਤਮਾ ਤੱਕ ਪਹੁੰਚਣਾ ਹੈ ਪਹਿਲੇ ਤੇ ਗੁਰੂ ਕੋਲ ਆਉਣਾ ਪਏਗਾ, ਦਰ ਤੇ ਪਹਿਲੇ। ਦਰ ਘਰ ਕੀ ਸੋਜੀ ਨਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਭਾਵੇਂ ਮਨੁੱਖ ਆਪਣੇ ਆਪ ਨੂੰ ਧਾਰਮਿਕ ਕਹਿੰਦਾ, ਨਾ ਘਰ ਦਾ ਪਤਾ ਨਾ ਦਰ ਦਾ ਪਤਾ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਇਸ ਤਰ੍ਹਾਂ ਨਾ ਸਮਝ ਲੈਣਾ ਇਹ ਦਰ ਹੈ, ਲੱਕੜ ਸੋਨੇ ਚਾਂਦੀ ਦਾ ਬਣਿਆ ਹੋਇਆ ਦਰਵਾਜ਼ਾ ਨਹੀਂ ਹੈ, ਇਸ ਚੱਕਰ 'ਚ ਨਾ ਪੈਣਾ। ਇਸ ਤਰ੍ਹਾਂ ਤੇ ਇਸੇ ਰੋਜ਼ ਪ੍ਰਵੇਸ਼ ਕਰ ਜਾਂਦੇ ਹਾਂ। ਗੁਰਦੁਆਰੇ ਆਣਾ ਹੋਰ ਗੱਲ ਹੈ, ਇਹ ਹਾਜ਼ਰੀ ਹੈ, ਪਰ ਗੁਰੂ ਦੀ ਹਜ਼ੂਰੀ ਚਲੇ ਜਾਣਾ ਹੋਰ ਗੱਲ ਹੈ। ਹਜ਼ੂਰੀ 'ਚ ਸੁਰਤ ਜਾਏਗੀ, ਹਾਜ਼ਰੀ ਦੇ ਸਰੀਰ ਗਿਆ, ਹਜ਼ੂਰੀ ਦੇ ਤੇ ਧਿਆਨ ਜਾਵੇਗਾ। ਹਾਜ਼ਰੀ ਸਰੀਰ ਨੇ ਭਰ ਲਈ ਹੈ, ਤਨ ਨੇ ਭਰ ਲਈ ਹੈ। ਕਦੀ ਕਦਾਈ ਕੋਈ ਗੁਰੂ ਦੀ ਹਜ਼ੂਰੀ ਤੇ ਜਾਂਦਾ ਹੈ, ਸ਼ਬਦ ਨਾਲ ਸੁਰਤ ਜੁੜ ਗਈ, ਹਜ਼ੂਰੀ ਚਲਾ ਗਿਆ। ਤੇ ਸ਼ਬਦ ਨਾਲ ਸੁਰਤ ਜੁੜ ਗਈ, ਇਹ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਕਰ ਗਏ, ਇੱਥੇ ਚਾਨਣਾ ਹੋ ਜਾਏਗਾ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਸ਼ਬਦ ਹੈ, ਆਵਾਜ਼ ਹੈ। ਇਹ ਇੱਕ ਆਪਣੇ ਆਪ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਪ੍ਰਕਰਨ ਹੈ, ਔਰ ਇਸ ਨੂੰ ਸਮਝੇ ਬਿਨਾ ਵਾਕਈ ਧਰਮ ਦੀ ਅਸਲੀਅਤ ਨੂੰ ਸਮਝਣਾ ਵੀ ਕਠਿਨ ਹੈ, ਔਖਾ ਹੈ। ਤੋ ਖੈਰ ਮੈਂ ਲਮਕਾਵਾਂ ਨਾ, ਦੋ ਮਨ ਇੱਕ ਹੋ ਸਕਦੇ ਨੇ, ਦੋ ਤਨ ਇੱਕ ਨਹੀਂ ਹੁੰਦੇ, ਤੇ ਦੋ ਆਤਮਾਵਾਂ ਹੁੰਦੀਆਂ ਨਹੀਂ, ਆਤਮਾਵਾਂ ਸਾਰਿਆਂ ਦੀ ਇੱਕੋ ਹੀ। ਹਸਤੀ ਕੀਟੀ ਤ੍ਰਿਲੋ ਆਦੰ ਏਕ ਅਖੰਡਤ ਬਸੇ ਅਨਾ। ਅਖੰਡ ਕਿਸ ਨੂੰ ਕਹਿੰਦੇ ਨੇ? ਖੰਡ ਖੰਡ, ਟੁਕੜੇ ਟੁਕੜੇ। ਪਰਮਾਤਮਾ ਅਖੰਡ ਹੈ, ਟੁਕੜੇ ਟੁਕੜੇ ਨਹੀਂ ਹੈ। ਇੰਜ ਨਹੀਂ ਹੈ ਦਸ ਮੀਲ ਤੱਕ ਪਰਮਾਤਮਾ ਹੈ, ਅੱਗੋਂ ਪੰਜ ਮੀਲ ਨਹੀਂ ਹੈ, ਫਿਰ ਸੌ ਮੀਲ ਤੱਕ ਅੱਗੋਂ ਹੈ, ਦਸ ਮੀਲ ਨਹੀਂ ਹੈ। ਇਸ ਤਰ੍ਹਾਂ ਖੰਡ ਖੰਡ ਨਹੀਂ ਹੈ, ਉਹ ਵਿਆਪਕ ਹੈ, ਔਰ ਉਸ ਵਿਆਪਕ ਦੇ ਸਭ ਕੁਝ ਹੈ। ਇਹ ਸਾਰਾ ਆਕਾਰ ਉਸੇ ਨਿਰਾਕਾਰ ਦੇ ਵਿੱਚ, ਔਰ ਨਿਰਾਕਾਰ ਵਿਆਪਕ ਹੈ। ਆਤਮਾ ਸਾਰਿਆਂ ਦੀ ਇੱਕੋ ਹੈ, ਏਕ ਅਖੰਡਤ ਬਸੇ ਅਨਾਦ। ਅਖੰਡ ਰੂਪ ਹੋ ਕੇ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ ਹੋਇਆ, ਇੱਕ ਹੈ। ਤਨ ਇੱਕ ਨਹੀਂ ਹੈ, ਮਨ ਵੀ ਇੱਕ ਨਹੀਂ ਹੈ।
ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਤਨ ਵੀ ਨਹੀਂ ਦੇਖਦਾ, ਪਰਮਾਤਮਾ ਸਾਡੀ ਆਤਮਾ।
ਹੈਲੋ ਵੀਰੋ, ਜਿਸ ਤਰ੍ਹਾਂ ਕਿ ਇਸਲਾਮ ਧਰਮ ਦੇ ਵਿੱਚ ਜਿੰਨੇ ਵੀ ਮਰਦ ਔਰਤ ਹੈ, ਉਹ ਸਾਰਿਆਂ ਨੂੰ ਇੱਕ ਦੂਸਰੇ ਦੇ ਭੈਣ ਭਰਾ ਕਿਹਾ ਗਿਆ ਵੈ ਕਿ ਉਹ ਦੀਨੀ ਲਿਹਾਜ਼ ਦੇ ਨਾਲ ਇੱਕ ਦੂਸਰੇ ਦੇ ਭੈਣ ਭਰਾ ਵੈ। ਵੀਰੋ, ਖੂਨੀ ਲਿਹਾਜ਼ ਦੇ ਨਾਲ ਸਿਰਫ ਜਿਹੜੇ ਖੂਨ ਦੇ ਭੈਣ ਭਰਾ ਵੈ ਉਹੀ ਭੈਣ ਭਰਾ ਵੈ, ਬਾਕੀ ਭੈਣ ਭਰਾ ਨਹੀਂ ਹੈ। ਇਸ ਕਰਕੇ ਸ਼ਾਦੀ ਤੋਂ ਪਹਿਲੇ ਜਿੰਨੇ ਵੀ ਮਰਦ ਔਰਤ ਹੁੰਦੇ ਆ, ਇੱਕ ਦੂਸਰੇ ਦੇ ਭੈਣ ਭਰਾ ਹੁੰਦੇ ਆ ਦੀਨੀ ਲਿਹਾਜ਼ ਦੇ ਨਾਲ, ਲੇਕਿਨ ਜਦੋਂ ਉਹਨਾਂ ਦੀ ਸ਼ਾਦੀ ਹੋ ਜਾਂਦੀ ਹੈ ਤੇ ਫਿਰ ਉਹ ਮੀਆਂ ਬੀਵੀ ਬਣ ਜਾਂਦੇ ਆ। ਤੇ ਇਸ ਕਰਕੇ ਸ਼ਾਇਦ ਸੰਤ ਸਿੰਘ ਮਸਕੀਨ ਨੇ ਕਿਹਾ ਕਿ ਮੁਸਲਮਾਨ ਕਿਉਂ ਭੈਣ ਭਰਾ ਸ਼ਾਦੀ ਕਰ ਲੈਂਦੇ ਆ। ਵੀਰੋ, ਭੈਣ ਭਰਾ ਤੋਂ ਮੁਰਾਦ ਹੈ ਜਿਹੜੇ ਦੀਨੀ ਭੈਣ ਭਰਾ ਹੈ, ਜਿਹੜੇ ਕਜ਼ਨ ਹੈ ਉਹ ਵੀ ਉਹਦੇ ਵਿੱਚ ਆਉਂਦੇ ਆ, ਲੇਕਿਨ ਇਸਲਾਮ ਨੇ ਇਸ ਦੀ ਇਜਾਜ਼ਤ ਦਿੱਤੀ ਹੈ ਕਿਉਂਕਿ ਉਹ ਭੈਣ ਭਰਾ ਨਹੀਂ ਹੁੰਦੇ, ਸਿਰਫ ਸਕੇ ਖੂਨ ਦੇ ਰਿਸ਼ਤੇ, ਉਹਨਾਂ ਦੇ ਅੰਦਰ ਸ਼ਾਦੀ ਨਹੀਂ ਹੋ ਸਕਦੀ, ਬਾਕੀ ਜਿਹੜੇ ਜਿੰਨੇ ਵੀ ਹੈ ਉਹ ਸਾਰੇ ਭੈਣ ਭਰਾ ਹੈ। ਤੇ ਦੂਸਰਾ ਵੀਰੋ, ਖੂਨ ਦੇ ਰਿਸ਼ਤੇ, ਖੂਨ ਦੇ ਰਿਸ਼ਤੇ ਜਿਹੜੇ ਹੈ ਉਹਨਾਂ ਦੇ ਅੰਦਰ ਜਿਹੜੀ ਮਜ਼ਬੂਤੀ ਹੈ, ਪਿਆਰ ਮੁਹੱਬਤ ਹੈ, ਉਨੀ ਦੇਰ ਤੱਕ ਹੀ ਹੈ ਜਿੰਨੀ ਦੇਰ ਤੱਕ ਉਹਨਾਂ ਦੀ ਰਿਸਪੈਕਟ ਹੈ, ਜਿੰਨੀ ਦੇਰ ਤੱਕ ਉਹਨਾਂ ਦੇ ਵਿੱਚ ਅਹਿਸਾਸ ਹੈ। ਤੁਸੀਂ ਦੇਖਿਆ ਹੋਣਾ ਵੀਰੋ, ਭਰਾ ਭਰਾ ਦਾ ਅਗਰ ਅਹਿਸਾਸ ਨਾ ਕਰੇ ਤੇ ਕਾਹਦਾ ਭਰਾ, ਕੋਈ ਰਿਸ਼ਤਾ ਨਹੀਂ ਰਹਿ ਜਾਂਦਾ, ਉਹ ਰਿਸ਼ਤਾ ਖਤਮ ਹੋ ਜਾਂਦਾ, ਉਹ ਰਿਸ਼ਤਾ ਬਰਾਏ ਨਾਮ ਰਹਿ ਜਾਂਦਾ। ਲੇਕਿਨ ਤੁਹਾਡਾ ਕੋਈ ਦੋਸਤ, ਤੁਹਾਡਾ ਕੋਈ ਤਾਲੁਕ ਵਾਲਾ, ਅਗਰ ਤੁਸੀਂ ਉਹਨਾਂ ਮਿਲਦੇ ਜੇ, ਅਗਰ ਉਹਦਾ ਅਹਿਸਾਸ ਕਰਦੇ ਜੇ, ਉਹਦੀ ਗਮੀ ਖੁਸ਼ੀ ਦਾ ਖਿਆਲ ਰੱਖਦੇ ਜੇ, ਤੇ ਭਰਾਵਾਂ ਨਾਲੋਂ ਵੱਧ ਕੇ ਵੱਧ ਕੇ ਜ਼ਿਆਦਾ ਤੁਹਾਨੂੰ ਉਹ ਹੋ ਜਾਂਦਾ ਵਾ। ਤੇ ਵੀਰੋ, ਇਹ ਰਿਸ਼ਤੇ ਨਾਤੇ ਸਿਰਫ ਅੱਲਾਹ ਪਾਕ ਦੀ ਜ਼ਾਤ ਨੇ ਪਹਿਚਾਨ ਵਾਸਤੇ ਬਣਾਏ ਆ, ਲੇਕਿਨ ਮਨੁੱਖ ਜਿਸ ਦੇ ਨਾਲ ਪਿਆਰ ਮੁਹੱਬਤ ਅਕੀਦਾ ਰੱਖਦਾ ਵਾ, ਅਸਲ ਰਿਸ਼ਤੇ ਉਹਦੇ ਨਾਲ ਬਣ ਜਾਂਦੇ ਆ। ਇਸ ਤਰ੍ਹਾਂ ਵੀਰੋ ਫਿਰ ਗੁਰੂ ਤੇ ਸਿੱਖ ਦਾ ਰਿਸ਼ਤਾ, ਗੁਰੂ ਤੇ ਸਿੱਖ ਦਾ ਰਿਸ਼ਤਾ, ਮੁਸਲਮਾਨ ਤੇ ਨਬੀ ਦਾ ਰਿਸ਼ਤਾ, ਉਹ ਕੀ ਹੈ ਵੀਰੋ? ਉਹ ਖੂਨ ਦੇ ਰਿਸ਼ਤਿਆਂ ਨਾਲੋਂ ਜ਼ਿਆਦਾ ਮਜ਼ਬੂਤ ਹੈ। ਕਿਉਂ ਕਿ ਵੀਰੋ ਦੇਖੋ, ਮੁਸਲਮਾਨ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਤਾਲੀਮਾਤ ਤੇ ਅਮਲ ਕਰਦੇ ਆ, ਜੋ ਕੁਛ ਉਹਨਾਂ ਨੇ ਕੰਮ ਕਰਨ ਦਾ ਕਿਹਾ ਉਹ ਦੀਨੀ ਕੰਮ ਕਰਦੇ ਆ, ਜਿਨ੍ਹਾਂ ਤੋਂ ਮਨਾ ਕੀਤਾ ਉਹ ਮਨਾ ਹੁੰਦੇ ਆ। ਵੀਰੋ, ਇਹ ਜੇ ਅਸਲ ਮੁਹੱਬਤ ਗੁਰੂ ਤੇ ਸਿੱਖ ਦੇ ਵਿੱਚ, ਨਬੀ ਤੇ ਮੁਸਲਮਾਨ ਦੇ ਵਿੱਚ, ਕਿ ਜਿਹੜੇ ਕੰਮ ਕਰਨ ਦਾ ਹੁਕਮ ਦਿੱਤਾ ਹੋਇਆ ਉਹ ਕੰਮ ਕਰੀਏ, ਜਿਨ੍ਹਾਂ ਤੋਂ ਮਨਾ ਫਰਮਾਇਆ ਗਿਆ ਉਹਨਾਂ ਕੰਮਾਂ ਤੋਂ ਰੁਕ ਜਾਈਏ। ਲੇਕਿਨ ਵੀਰੋ ਕੀ ਹੈ, ਇੱਥੇ ਅਸੀਂ ਬੜੇ ਬੜੇ ਵੱਡੇ ਨਾਅਰੇ ਲਾਉਂਦੇ ਹਾਂ ਕਿ ਅਸੀਂ ਜੀ ਆਪਣੇ ਨਬੀ ਦੇ ਨਬੀ ਨਾਲ ਬਹੁਤ ਪਿਆਰ ਮੁਹੱਬਤ ਕਰਨੇ ਆ, ਲੇਕਿਨ ਜਿਹੜੀ ਉਹਨਾਂ ਨੇ ਤਾਲੀਮਾਤ ਦਿੱਤੀ ਹੈ, ਜਿਹੜੇ ਕੰਮ ਕਰਨ ਦਾ ਹੁਕਮ ਦਿੱਤਾ ਹੋਇਆ ਉਹ ਕੰਮ ਅਸੀਂ ਕਰਦੇ ਹੀ ਨਹੀਂ ਹੈ, ਤੇ ਜਿਨ੍ਹਾਂ ਤੋਂ ਮਨਾ ਕੀਤਾ ਉਹ ਕੰਮ ਕਰਨੇ ਆ। ਵੀਰੋ, ਇਹ ਪਖੰਡ ਹੈ। ਅਸਲ ਦੇ ਵਿੱਚ ਉਹ ਉਹਨਾਂ ਦੇ ਮੰਨਣੇ ਵਾਲਾ ਨਹੀਂ, ਸਿਰਫ ਜ਼ੁਬਾਨ ਤੋਂ ਕਹਿੰਦਾ ਵਾ, ਆਪਣੇ ਅਮਲ ਤੋਂ ਉਹ ਚੀਜ਼ ਜ਼ਾਹਰ ਨਹੀਂ ਹੁੰਦੀ। ਵੀਰੋ, ਇਹ ਪਖੰਡ ਹੈ ਤੇ ਪਖੰਡ ਨਹੀਂ ਹੋਣਾ ਚਾਹੀਦਾ, ਰਿਸ਼ਤਾ ਖਾਲਸ ਹੋਣਾ ਚਾਹੀਦਾ, ਵੀ ਧੋਖਾ ਫਰੇਬ ਦੀ ਬੁਨਿਆਦ ਨਹੀਂ ਹੋਣੀ ਚਾਹੀਦੀ। ਵੀਰੋ, ਬਹੁਤ ਪਿਆਰੀ ਕਥਾ ਸੀ। ਕਥਾ ਦਾ ਟਾਈਟਲ ਕੁਛ ਇਸ ਤਰ੍ਹਾਂ ਦਾ ਸੀ ਕਿ ਸੁਣ ਕੇ ਬੜਾ ਅਜੀਬ ਲੱਗਾ, ਲੇਕਿਨ ਕਥਾ ਬਹੁਤ ਪਿਆਰੀ ਸੀ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।